ਬਾਪੂ ਜੀ, ਬਾਪੂ ਜੀ, ਬਾਪੂ ਜੀ।
ਕੀ ਆ, ਕੀ ਆ?
ਚੱਜ ਨਾਲ ਬੋਲ, ਉਹਦੇ ਕੰਨ 'ਚ ਕੀ ਕਹਿਣੀ ਹੈਗੀ? ਤੜਕੀ ਬੰਦੇ ਦਾ ਉੱਠਦੇ ਦਾ ਦਿਮਾਗ ਖਰਾਬ ਕਰ ਦਿੰਦੇ ਨੇ।
ਭੂਆ ਜਦੋਂ ਦੀ ਵੀਰਪਾਲ ਨੌਕਰੀ ਤੇ ਲੱਗੀ ਆ ਨਾ, ਬਾਪੂ ਦੀ ਜ਼ਿਆਦਾ ਸੇਵਾ ਕਰਨ ਲੱਗੀ ਛੋਟੀ ਨੂੰ।
ਓਏ ਅਵਤਾਰ, ਬਕਵਾਸ ਮਾਰਦਾ ਹੈ, ਤੈਨੂੰ ਸ਼ਰਮ ਨਹੀਂ ਆਉਂਦੀ?
ਬਹਿ ਜਾ, ਬਹਿ ਜਾ ਬਾਈ, ਅਵਤਾਰ ਨੇ ਤਾਂ ਹੱਸਦੇ ਨੇ ਕਹਿਤਾ, ਤੂੰ ਵੀ ਜਵਾਕਾਂ ਵਰਗਾ ਹੋ ਰਿਹਾਗਾ। ਬਹਿ ਜਾ।
ਇਹ ਮਜ਼ਾਕ ਹੈ ਕੋਈ? ਜੇ ਕੋਈ ਤੀਜਾ ਬੰਦਾ ਬੈਠਾ ਹੋਵੇ, ਕਿੱਥੇ ਜਾਂਦੀ ਹੈ ਗੱਲ?
ਊਂ ਤਾਂ ਬਾਪੂ ਉਹ ਕੋਈ ਕੰਮ ਕਰਦੀ ਨਹੀਂ, ਤੇਰੀ ਸੇਵਾ ਕਰਕੇ ਭਾਵੇਂ ਇਕੱਠ ਰੱਖ ਲੇ।
ਓਏ ਹਰੇਕ ਗੱਲ 'ਚ ਬੁੜੀਆਂ ਦੇ ਮਗਰ ਨਹੀਂ ਲੱਗੀਦਾ, ਕਦੇ ਆਪਦੇ ਦਿਮਾਗ ਤੋਂ ਵੀ ਕੰਮ ਲੈ ਲਿਆ ਕਰ।
ਸੱਚ ਤਾਂ ਬਾਪੂ ਸਾਹਮਣੇ ਆਉਂਦੀ ਹੈਗਾ, ਕਿੰਨਾ ਕੰਮ ਕਰਦੀ ਹੈਗੀ ਉਹ। ਵੀਰਪਾਲ ਘਰ ਦਾ ਕੰਮ ਕਰ ਕਰਕੇ ਅੱਧੀ ਹੋਈ ਪਈ ਹੈਗੀ। ਮੈਨੂੰ ਦਿਖਾ ਪਿੰਡ 'ਚ ਜਿਹੜੀਆਂ ਨੂੰਹਾਂ ਨੌਕਰੀ ਤੇ ਲੱਗੀਆਂ ਹੋਈਆਂ ਵੀ ਉਹ ਘਰ ਦਾ ਕੰਮ ਕਰਦੀਆਂ ਨੇ।
ਜਿਵੇਂ ਤੁਸੀਂ ਪਾਸੇ ਹੋ ਹੋ ਕੇ ਉਹਦੀਆਂ ਚੁਗਲੀਆਂ ਕਰਦੇ ਹੋਗੇ, ਜੇ ਉਵੇਂ ਉਹਨੂੰ ਪਿਆਰ ਕਰੋ, ਉਹ ਖੁਸ਼ੀ-ਖੁਸ਼ੀ ਕੰਮ ਕਰ ਲੇ।
ਆ ਤਾਂ ਬਈ ਉਹਨੇ ਦੋ ਮਿੰਟਾਂ 'ਚ ਤੇਰੇ ਤੇ ਮੰਤਰ ਮਾਰਤਾ, ਸਾਰਾ ਦਿਨ ਉਹਦੇ ਹੀ ਗੁਣ ਗਾਈ ਜਾਂਦਾ ਤੂੰ। ਹੈ ਜਿਹੜੀ ਤੀਵੀਂ ਉੱਠ ਕੇ ਨਹਾ ਨਹੀਂ ਸਕਦੀ, ਉਹ ਕੀ ਪੂਰੀਆਂ ਪਾ ਦੂਗੀ?
ਛਿੰਦਰੇ, ਕਈ ਵਾਰੀ ਨਹੀਂ ਨਹਾਤਾ ਜਾਂਦਾ, ਬੰਦਾ ਕੰਮ 'ਚ ਥੱਕ ਜਾਂਦਾ ਹੈਗਾ। ਹੁਣ ਬਾਕੀ ਜਦੋਂ ਘਰ ਹੀ ਰਹਿਣਾਗਾ, ਫਿਰ ਨਹਾ ਕੇ ਕਰਨਾ ਵੀ ਕੀ ਹੈਗਾ?
ਬਾਪੂ ਕੰਮ ਤਾਂ ਕਿਹੜੇ ਕਰਦੀ ਹੈਗੀ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈਗਾ। ਉਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਵੀਰਪਾਲ ਅੱਧੇ ਕੰਮ ਕਰ ਦਿੰਦੀ ਹੈਗੀ।
ਜੇ ਤੁਹਾਨੂੰ ਉਹ ਇੰਨੀ ਮਾੜੀ ਲੱਗਦੀ ਐ, ਇੰਨਾ ਫਰਕ ਕਰਦੇ ਹੋ ਉਹਦੇ 'ਚ, ਫਿਰ ਉਹਨੂੰ ਅੱਡ ਹੀ ਕਰ ਦੋ ਨਾ।
ਆ ਦੇਖ ਲੈ ਭੂਆ, ਸਾਡੀ ਤਾਂ ਭੋਰਾ ਪਰਵਾਹ ਨਹੀਂ ਕਰਦਾ, ਸਾਰਾ ਦਿਨ ਉਹਦੇ ਗੁਣ ਹੀ ਗਾਉਂਦਾ ਰਹਿੰਦਾ। ਪਤਾ ਨਹੀਂ ਉਹਨੇ ਬਾਪੂ ਦੇ ਕੀ ਸਿਰ 'ਚ ਘੋਲ ਕੇ ਪਾਤਾ।
ਤੂੰ ਕਿਉਂ ਫਿਕਰ ਕਰਦਾ ਹੈ? ਮੈਂ ਸਾਰੇ ਰਿਸ਼ਤੇਦਾਰਾਂ ਨੂੰ ਇਹਦੇ ਬਾਰੇ ਦੱਸਿਆ ਹੋਇਆ ਹੈਗਾ।
ਅਮਰਤ ਨੂੰ ਦੁਨੀਆਂਦਾਰੀ ਦਾ ਕੀ ਪਤਾ ਹੈਗਾ, ਇਹ ਕਹਿੰਦਾ ਅਮਰਤ ਨੂੰ ਅੱਡ ਕਰ ਦਿਓ। ਦੇਖ ਲੈ ਇਹ ਅੱਡ ਕਰਾਉਣ ਦੀਆਂ ਗੱਲਾਂ ਕਰਦਾ ਹੈਗਾ।
ਬੇ ਕਾਮਲਿਆ, ਅੰਬਰਤ ਨੂੰ ਨਾ ਕੁਛ ਕਹਿ, ਅੰਬਰਤ ਨੂੰ ਆਪਦੇ ਕਨੀ ਰੱਖ, ਫੇਰ ਹੀ ਉਹ ਸਿੱਧੀ ਹੋਊ।
ਭੂਆ ਜੀ, ਹਜੇ ਸੁਮਨ ਉੱਠੀ ਨਹੀਂ? ਇਹੋ ਜਿਹਾ ਕੀ ਹੋ ਗਿਆ ਉਹਨੂੰ ਜਿਹੜਾ ਹਜੇ ਉੱਠੀ ਨਹੀਂ ਉਹ?
ਉੱਠੀ ਨਹੀਂ ਹਜੇ ਉਹ ਤਾਂ ਮਹਾਰਾਣੀ, ਹਜੇ ਤਾਂ ਇਕੱਠੇ ਆ, ਜਦੋਂ ਅੱਡ ਹੋ ਕੇ ਸ਼ਰੀਕ ਬਣ ਗਏ ਉਦੋਂ ਪਤਾ ਨਹੀਂ ਕੀ ਕੁਛ ਹੋਊਗਾ।
ਵੀਰਪਾਲ ਆਪਾਂ ਨੂੰ ਤਾਂ ਕੋਈ ਘਾਟ ਨਹੀਂ ਹੈਗੀ, ਨੌਕਰੀ ਵੀ ਹੈ, ਖੇਤੀ ਵੀ ਕਰਾਂਗੇ, ਭੁੱਖੀ ਤਾਂ ਉਹ ਆਪ ਮਰੂਗੀ।
ਪੁੱਤ ਤੇਰੀ ਗੱਲ ਸਹੀ ਹੈ, ਜਦੋਂ ਉਹਦੇ ਨੱਕ 'ਚ ਦਮ ਆਇਆ ਨਾ ਫੇਰ ਪਛਤਾਊਗੀ ਉਹ।
ਮੈਂ ਨਹੀਂ ਉਹਨੂੰ ਬੁਲਾਉਂਦੀ ਜੀ, ਆਪਣੀ ਸਾਂਝੀ ਗੱਡੀ ਹੈ, ਜੇ ਆਪਣੀ ਇਕੱਲਿਆਂ ਦੀ ਹੁੰਦੀ ਫੇਰ ਵੀ ਆ, ਫੇਰ ਉਹਨੂੰ ਕਿਸ ਗੱਲ ਦੀ ਖਾਰ ਹੈਗੀ?
ਮੈਨੂੰ ਤਾਂ ਐਂ ਲੱਗਦਾ ਵੀਰਪਾਲ ਇਹਦੇ ਮਨ 'ਚ ਆਏ ਆ ਵੀ ਵੀਰਪਾਲ ਦੇ ਪੇਕਿਆਂ ਨੇ ਗੱਡੀ ਦਵਾਈ ਹੈਗੀ, ਵੀ ਤਾਂ ਹੀ ਇਹ ਐਂ ਕਰਦੀ ਹੈ ਵੀ ਅੰਮ੍ਰਿਤ ਨੂੰ ਨਹੀਂ ਲੈ ਕੇ ਗਏ ਨਾਲ।
ਹਾਂ ਭੂਆ, ਆਹੀ ਚੱਕਰ ਹੈ, ਭੂਆ ਤਾਂ ਮਨ ਦੀਆਂ ਪੜ ਲੈਂਦੀ ਹੈਗੀ।
ਤਾਂ ਹੀ ਤਾਂ ਮੈਂ ਕਹਿਨੀ ਆ, ਜੇ ਭੂਆ ਨਾ ਹੁੰਦੀ ਤਾਂ ਆਪਣੇ ਘਰ ਦਾ ਕੀ ਬਣਦਾ?
ਚੱਲ ਇਹ ਗੱਲਾਂ ਤਾਂ ਠੀਕ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਯਾਰ, ਬਾਪੂ ਇੱਕ ਦਿਨ 'ਚ ਹੀ ਕਿਵੇਂ ਬਦਲ ਗਿਆ।
ਕੀ ਪਤਾ ਲੱਗਦਾ ਭਾਈ ਬੰਦੇ ਦਾ, ਮੈਨੂੰ ਤਾਂ ਇਹ ਊਂ ਵੀ ਠੀਕ ਠਾਕ ਜਿਹੀ ਹੋਈ ਲੱਗਦੀ ਹੈ।
ਇਹ ਤਾਂ ਭੂਆ ਜੀ ਤੁਸੀਂ ਦੱਸ ਸਕਦੇ ਹੋ, ਤੁਸੀਂ ਸਾਰਾ ਦਿਨ ਘਰੇ ਰਹਿੰਦੇ ਹੋ, ਅਸੀਂ ਤਾਂ ਸਵੇਰ ਦੇ ਜਾਂਦੇ ਆ, ਸ਼ਾਮ ਨੂੰ ਘਰੇ ਆਉਨੇ ਆ।
ਵੀਰਪਾਲ ਤੁਸੀਂ ਕਿਉਂ ਇਹ ਗੱਲਾਂ ਕਰੀ ਜਾਂਦੇ ਹੋ ਯਾਰ? ਉਹ ਮੈਨੂੰ ਤਾਂ ਭੁੱਖ ਵਾਲੀ ਲੱਗੀ ਪਈ ਹੈ, ਯਾਰ ਰੋਟੀ ਬਣਾ ਮੇਰੇ ਵਾਸਤੇ।
ਮੈਂ ਨਹਾ ਲਾਂ ਜੀ, ਫਿਰ ਤੁਹਾਨੂੰ ਰੋਟੀ ਫੜਾਉਣੀ ਹੈ, ਰੋਟੀ ਤਾਂ ਬਣੀ ਪਈ ਹੈਗੀ।
ਇਹ ਲੜਾਈਆਂ ਝਗੜੇ ਛੱਡੋ, ਆ ਦੇਖ ਲੈ ਮੀਂਹ ਆਈ ਜਾਂਦਾ ਹੈਗਾ ਹੈ, ਬੱਦਲ ਕੱਲ੍ਹ ਦੇ ਕਿੰਨੇ ਹੋਏ ਪਏ ਨੇ, ਨੇਈ ਹੈ ਤਾਂ ਇੰਨੀ ਆਈ ਜਾਂਦੀ ਹੈ, ਸਾਰੀ ਕਣਕ ਡਿੱਗ ਪਊਗੀ, ਖਰਾਬ ਹੋ ਜੂ, ਦੋ ਮਣ ਕਣਕ ਆ ਜੂਗੀ ਘਰੇ, ਤੂੰ ਕਣਕ ਸਾਂਭ ਲੈ।
ਉਹ ਮੈਂ ਤਾਂ ਭੁੱਲ ਹੀ ਗਿਆ, ਮੈਂ ਤਾਂ ਮਸ਼ੀਨ ਪੁੱਛਣ ਜਾਣਾ ਸੀਗਾ। ਚੱਲ ਦੇਖਦਾ ਮੈਂ ਕਰਦਾ ਅਮਰ ਦਾ ਪਤਾ ਕਿੱਥੇ ਹੈਗਾ, ਮਸ਼ੀਨ ਹੀ ਪੁੱਛ ਕੇ ਆਉਣੇ ਹੈਗੇ।
ਜਾ ਪੁੱਛਿਆ ਛੇਤੀ ਕਰ।
ਅਮਰ ਤੁਰੇ ਹੀ ਕਰੀ ਜਾਣਾ ਤੂੰ।
ਉਹ ਬਈ ਉਹ ਨਾ ਯਾਰ ਆਪਣਾ ਗੁਰੀ ਨਹੀਂ ਹੈਗਾ, ਉਹ ਘਰੇ ਥੋੜੀ ਪ੍ਰੋਬਲਮ ਸੀ ਉਹਨਾਂ ਦੇ ਯਾਰ, ਤਾਂ ਕਰਕੇ ਉਹ ਕਹਿੰਦਾ ਮੇਰੀ ਤੋੜ ਲੱਗ ਰਿਹਾ ਹੈਗਾ।
ਅੱਛਾ। ਉਹ ਯਾਰ ਆਪਣੀ ਵੀ ਕਣਕ ਖੜੀ ਹੈ ਖੇਤ, ਮਸ਼ੀਨ ਪੁੱਛਿਆ ਹੈ ਕਿ ਨਾ ਤੂੰ?
ਉਹ ਬਈ ਮੈਂ ਮਸ਼ੀਨ ਭੁੱਲ ਆਇਆ। ਉਹ ਗੁਰੀ ਦਾ ਕਹਿੰਦਾ ਬਈ ਆਹ ਕਰਦੇ ਆ, ਕਹਿੰਦਾ ਗੱਟੇ ਗਿਣਨੇ ਪੈਣਗੇ, ਕਹਿੰਦਾ ਬਾਈ ਮੈਂ ਉਰੇ ਖੜ ਜਾ, ਤਾਂ ਕਰਕੇ ਖੜ ਗਿਆ। ਮੈਂ ਤਾਂ ਭੁੱਲ ਭੱਲ ਗਿਆ ਯਾਰ।
ਚੱਲ ਇਹ ਤਾਂ ਠੀਕ ਹੈ, ਚੱਲ ਤੇਰੀ ਲਿਹਾਜ਼ ਆ, ਉਰੇ ਆ ਗਿਆ। ਇੱਕ ਆਪਣੀ ਕਣਕ ਖੇਤ ਖੜੀ ਆ, ਉੱਤੇ ਬੱਦਲਵਾਈ ਹੋਈ ਪਈ ਐ, ਇੱਕ ਉਹ ਘਰੇ ਲੜੀ ਜਾਂਦੀਆਂ ਰਹਿੰਦੀਆਂ।
ਹੂੰ।
ਤੂੰ ਮਾੜਾ ਮੋਟਾ ਸੁਮਨ ਨੂੰ ਕਹਿ ਦਿਆ ਕਰ ਯਾਰ।
ਉਹ ਕੋਈ ਨਹੀਂ ਬਈ, ਕਹਿ ਦੂੰਗਾ ਯਾਰ, ਹੁਣ ਕੀ ਕਰਾਂ, ਮੈਂ ਤਾਂ ਆਪ ਯਾਰ ਫਸਿਆ ਬੈਠਾ ਯਾਰ।
ਹੁਣ ਤੂੰ ਮਸ਼ੀਨ ਪੁੱਛਿਆ ਜਾ ਕੇ ਯਾਰ।
ਮੈਂ ਬਸ ਆ ਥੋੜੀ ਜਿਹੀ ਰਹਿ ਗਈ, ਉਹ ਦੇਖ ਲੈ ਵੀਹ ਪੱਚੀ ਗੱਟੇ ਰਹਿ ਗਏ ਯਾਰ, ਇਹ ਤੋਂ ਬਾਅਦ ਵਗ ਜਾਣਾ ਮੈਂ।
ਬਾਈ ਬਣ ਕੇ ਇੱਥੇ ਹੀ ਨਾ ਯਾਰ ਫਿਰਦਾ ਰਹੀਂ, ਕਿਤੇ ਕਿਸੇ ਨਾਲ ਹੋਰ ਚੜ ਕੇ ਵਗ ਜੇ। ਮਸ਼ੀਨ ਪੁੱਛਿਆ ਹੀ ਚੰਗਾ।
ਤੂੰ ਕਿੱਥੇ ਜਾਣਾ ਗਾ?
ਮੈਨੂੰ ਥੋੜਾ ਜਿਹਾ ਕੰਮ ਆ ਯਾਰ, ਨਾਲੇ ਮੈਂ ਇੱਕ ਅੱਧੀ ਟਰਾਲੀ ਟਰੂਲੀ ਪੁੱਛ ਲੂੰਗਾ ਫਿਰ, ਇੱਕ ਟਰਾਲੀ ਤਾਂ ਆਉਂਦੀ ਵੀ ਨਹੀਂ ਆਪਣੇ ਵਾਲੀ 'ਚ।
ਚੱਲ ਫਿਰ ਮੈਂ ਪੁੱਛਿਆ ਉਹਨਾਂ, ਕੋਈ ਨਾ ਉਹ ਕਰਾ ਦਾਂ।
ਚੱਲ ਫਿਰ ਮੈਂ ਟਰਾਲੀ ਦਾ ਕਰਦਾ ਪਤਾ।
ਤੂੰ ਟਰਾਲੀ ਦਾ ਕਰ ਹੱਲ ਫਿਰ।
ਹੋਰ ਮੈਂ ਮੰਨੂ ਨੂੰ ਪੁੱਛ ਦਾਂਗਾ, ਉਹਨਾਂ ਦੀ ਟਰਾਲੀ ਪੁੱਛ ਲਾਂਗੇ ਇੱਕ।
ਹਾਂ, ਚੱਲ ਕਰ ਲੈ ਫਿਰ। ਹਾਂ ਠੀਕ, ਕੋਈ ਨਹੀਂ ਕੋਈ ਨਹੀਂ ਕਰਦਾ ਮੈਂ।
ਬਾਈ ਬਣ ਕੇ ਉਰੀ ਨਾ ਟਾਈਮ ਬਰਬਾਦ ਕਰਦੀ।
ਬਾਪੂ ਜੀ, ਬਾਪੂ ਜੀ, ਬਾਪੂ ਜੀ।
ਕੀ ਆ, ਕੀ ਆ?
ਓਹੋ ਬਾਪੂ ਜੀ, ਕਿੰਨਾ ਡਰਦੇ ਹੋ ਤੁਸੀਂ, ਅਸੀਂ ਤਾਂ ਤੁਹਾਡੇ ਆਸਰੇ ਬੇਫਿਕਰ ਹੋ ਕੇ ਸੌਂ ਜਾਂਦੇ ਆ।
ਉਹ ਨਹੀਂ ਨਹੀਂ ਭਾਈ, ਮੈਂ ਡਰਦਾ ਕਾਹਨੂੰ ਆ, ਮੈਂ ਆਖਿਆ ਪਤਾ ਨਹੀਂ ਤੜਕੀ ਕੌਣ ਆ ਗਿਆ।
ਆ ਲਓ ਬਾਪੂ ਜੀ, ਚਾਹ ਪੀ ਲਓ, ਮੈਂ ਚਾਹ ਬਣਾ ਕੇ ਲੈ ਕੇ ਆਈ ਹਾਂ।
ਚਾਹ ਤਾਂ ਠੀਕ ਆ ਭਾਈ, ਪਹਿਲਾਂ ਮੈਨੂੰ ਪਾਣੀ ਲਿਆ ਦੇ।
ਠੰਡਾ ਲੈ ਕੇ ਆਉਣਾ ਬਾਪੂ ਜੀ ਕਿ ਨਾਰਮਲ ਜਿਹਾ?
ਉਹ ਕਹੇ ਜਿਹਾ ਮਰਜ਼ੀ ਲਿਆ ਦੀ ਭਾਈ, ਊਂ ਚਾਹ ਲੰਘਦੀ ਨਹੀਂ ਹੈਗੀ, ਪਾਣੀ ਪੀ ਕੇ ਫਰਕ ਜਿਹਾ ਪੈ ਜਾਂਦਾ।
ਚਾਹ ਨਾਲ ਵੀ ਸਵੇਰੇ ਬਾਪੂ ਜੀ ਕੁਛ ਨਾ ਕੁਛ ਬਣਾ ਕੇ ਲੈ ਕੇ ਆਇਆ ਕਰੂੰ, ਫੇਰ ਨਹੀਂ ਚਾਹ ਤੰਗ ਕਰਦੀ।
ਠੀਕ ਆ ਭਾਈ। ਲੈ ਦੇਖ ਲੈ ਵਿਚਾਰੀ, ਕੱਲ ਮਾੜਾ ਜਿਹਾ ਪਿਆਰ ਨਾਲ ਬੁਲਾਈ ਸੀਗੀ, ਹੁਣ ਚਾਹ ਲੈ ਕੇ ਆ ਗਈ, ਕਿਵੇਂ ਉੱਡੀ ਫਿਰਦੀ ਹੈਗੀ। ਹਜੇ ਤਾਂ ਮੁਰਗੇ ਨੇ ਬਾਂਗ ਵੀ ਨਹੀਂ ਦਿੱਤੀ ਹੋਣੀ, ਪਹਿਲਾਂ ਚਾਹ ਸਰਾਣੇ ਆ ਗਈ। ਹੋਰ ਪਤਾ ਨਹੀਂ ਕੀ ਭਾਲਦੇ ਨੇ ਇਹ।
ਚਲੋ ਬਾਪੂ ਜੀ ਪਾਣੀ। ਮੈਨੂੰ ਬਾਪੂ ਜੀ ਤੁਹਾਡੇ ਕੱਪੜੇ ਦੇ ਦਿਓ, ਮੈਂ ਕੱਪੜੇ ਪ੍ਰੈਸ ਕਰ ਦੂੰਗੀ, ਐਵੇਂ ਕੱਪੜੇ ਨਾ ਪਾਇਓ, ਐਵੇਂ ਭੈੜੇ ਲੱਗਦੇ ਨੇ।
ਉਹ ਨਹੀਂ ਭਾਈ, ਪ੍ਰੈਸ ਨੂੰ ਕੀ ਆ, ਮੈਂ ਕਿਹੜਾ ਡਿਊਟੀ ਜਾਣਾ ਹੁੰਦਾ ਹੈ।
ਬਾਪੂ ਜੀ ਤੁਸੀਂ ਬਾਹਰੇ ਅੰਦਰ ਜਾਂਦੇ ਹੋ, ਸੱਥ 'ਚ ਕੱਪੜੇ ਪਾਏ ਹੋਏ ਐਵੇਂ ਤੇ ਭੈੜੇ ਲੱਗਦੇ ਨੇ।
ਚੱਲ ਸ਼ਾਬਾਸ਼ ਏ ਬਿੱਲਿਆ।
ਜਿਹੜੀ ਵੀ ਚੀਜ਼ ਦੀ ਲੋੜ ਹੋਈ ਬਾਪੂ ਜੀ ਤੁਸੀਂ ਮੈਨੂੰ ਦੱਸ ਦਿਓ।
ਹਾਂ ਹਾਂ ਭਾਈ, ਹੋਰ ਮੈਂ ਕਿਹਨੂੰ ਦੱਸਣਾ, ਤੈਨੂੰ ਹੀ ਦੱਸੂਗਾ।
ਚਲੋ ਠੀਕ ਹੈ ਬਾਪੂ, ਮੈਂ ਅਮਰਤ ਨੂੰ ਚਾਹ ਫੜਾ ਦਵਾਂ, ਉਹ ਵੀ ਉੱਠ ਗਏ ਹੋਣਗੇ।
ਚੱਲ ਹਾਂ ਪੁੱਤ, ਦੇ ਉਹਨੂੰ ਚਾਹ ਦੇ ਜਾ ਕੇ। ਦੇਖ ਲੈ ਕਿੰਨਾ ਨਿੱਘਾ ਸੁਭਾਅ ਕੁੜੀ ਦਾ, ਜਮੀ ਅੰਬਰ ਦੀ ਮਾਂ ਵਰਗਾ ਸੁਭਾਅ। ਆਹ ਸ਼ਿੰਦਰ ਹੀ ਹੈ ਜਿਹੜੀ ਇਹਨਾਂ ਨੂੰ ਦੋਨਾਂ ਨੂੰਹਾਂ ਨੂੰ ਲੜਾਈ ਜਾਂਦੀ ਹੈ। ਜੇ ਰਲ ਮਿਲ ਕੇ ਕੰਮ ਤੇ ਲਾਵੇ, ਕਿਉਂ ਕਲੇਸ਼ ਪਵੇ ਘਰੇ? ਉਹੇ ਜਿਹਾ ਅਵਤਾਰ ਹੋ ਰਿਹਾ ਹੈਗਾ, ਉਹਦੇ ਮਗਰ ਲੱਗ ਰਿਹਾ ਹੈਗਾ, ਬੁੜੀਆਂ ਵਰਗਾ ਹੋ ਰਿਹਾ। ਉਹ ਵੀ ਕਾਹਦਾ ਬੰਦਾ ਜਿਹੜਾ ਬੁੜੀਆਂ 'ਚ ਬਹਿ ਕੇ ਚੁਗਲੀਆਂ ਕਰਦਾ ਹੈਗਾ। ਇਹ ਕਿੰਨੀ ਸਿਆਣੀ ਹੈ ਵਿਚਾਰੀ, ਹੁਣ ਇਹਦੇ ਵੀ ਸਿਰ ਤੇ ਹੱਥ ਰੱਖਣਾ ਹੀ ਪਊਗਾ, ਕਿੰਨਾ ਕਰਦੀ ਹੈਗੀ।
ਭੂਆ, ਨਹੀਂ ਭੂਆ, ਖੜੀ ਹੋ ਜਾ।
ਕੀ ਹੋ ਗਿਆ?
ਜਿਹੜੀ ਗੱਲੋਂ ਮੇਰਾ ਮੱਥਾ ਠਣਕਦਾ ਸੀ ਨਾ, ਗੱਲ ਤਾਂ ਉਹੀ ਹੋਈ।
ਨੀ ਕੀ ਗੱਲ ਹੋ ਗਿਆ? ਤੂੰ ਤਾਂ ਬਾਹਲੀ ਘਬਰਾਈ ਜੀ ਫਿਰਦੀ ਐ, ਸੁੱਖ ਤਾਂ ਹੈ?
ਹੋਣਾ ਕੀ ਸੀ ਭੂਆ, ਤਿੰਨ ਵਜੇ ਦੇ ਨਾ ਰਸੋਈ 'ਚ ਭਾਂਡੇ ਖੜਕੀ ਜਾਂਦੇ ਸੀਗੇ। ਜਦੋਂ ਮੈਂ ਦੇਖਿਆ ਗਾਹਾਂ ਸੁਮਨ ਚਾਹ ਬਣਾਈ ਜਾਵੇ, ਪਹਿਲਾਂ ਮੈਨੂੰ ਐ ਹੋ ਗਿਆ ਮੈਂ ਕਿਹਾ ਕਿਤੇ ਬਿੱਲੀ ਖੜਕਾਉਂਦੀ ਹੈਗੀ, ਮੈਂ ਤਾਂ ਤਾਂ ਦੇਖਣ ਉੱਠੀ ਸੀਗੀ। ਗਾਹਾਂ ਉਹ ਜਦੋਂ ਚਾਹ ਬਣਾਈ ਜਾਵੇ, ਫਿਰ ਗਲਾਸ 'ਚ ਪਾ ਕੇ ਨਾ ਬਾਪੂ ਦੇ ਕਮਰੇ 'ਚ ਲੈ ਗਈ। ਘੰਟਾ ਹੋ ਗਿਆ ਸੀ ਗਈ ਨੂੰ, ਹੁਣ ਹੋਈ ਆ ਬਾਹਰ। ਉੱਚੀ ਉੱਚੀ ਬੋਲੀ ਜਾਂਦੇ ਸੀਗੇ ਤੇ ਦੰਦ ਕੱਢ ਕੱਢ ਗੱਲਾਂ ਕਰਦੇ ਸੀ।
ਬੂ ਮੈਂ ਮਰ ਜਾ, ਮੈਂ ਵੀ ਆਖਿਆ ਵੀ ਇੱਕ ਦਿਨ ਚ ਕਿਵੇਂ ਬਦਲ ਗਿਆ ਬਾਈ। ਹਾਏ ਹਾਏ।
ਐਂ ਤਾਂ ਮੈਨੂੰ ਪਤਾ ਨਹੀਂਗਾ ਵੀ ਕਿਵੇਂ ਬਦਲ ਬਦਲ ਗਿਆ। ਤੇ ਗੱਲ ਕਰਨਾ, ਚਾਹ ਪਹਿਲਾਂ ਬਾਪੂ ਦੇ ਕਮਰੇ 'ਚ ਗਈ ਐ, ਅੰਮ੍ਰਿਤ ਨੂੰ ਤਾਂ ਠੰਡੀ ਬੱਤੀ ਚਾਹ ਫੜਾ ਕੇ ਆਈ ਐ।
ਲੈ ਦੇਖ ਲੈ।
ਮੈਂ ਤਾਂ ਭੂਆ ਨਾ ਆਪਣੀ ਚਾਹ ਵਧੀਆ ਬਣਾਉਂਗੀ, ਆਪਾਂ ਨਹੀਂ ਇਹ ਠੰਡੀ ਬੱਤੀ ਜੀ ਪੀਂਦੇ, ਤਿੰਨ ਵਜੇ ਦੀ ਬਣੀ ਪਈ ਹੈਗੀ।
ਬਣਾ ਲੈ, ਮੈਂ ਤਾਂ ਆਪ ਤੱਤੀ ਜੀ ਪੀਣੀ ਐ। ਇਹਨੂੰ ਕੀ ਅੱਗ ਲੱਗੀ ਤੀਗੀ ਅੱਧੀ ਰਾਤ ਚਾਹ ਕਰਨ ਦੀ?
ਚੰਗਾ ਭੂਆ, ਮੈਂ ਤਾਂ ਚਾਹ ਬਣਾਉਣੀ ਆ ਫਿਰ ਜਾ ਕੇ।
ਮੇਰੀ ਗੱਲ ਸੁਣ, ਅਵਤਾਰ ਕੋਲੇ ਨਾ ਹਜੇ ਗੱਲ ਕਰੀ, ਉਹ ਆਪਦੇ ਪਿਓ ਦੀ ਦਾੜੀ ਪੱਟੂਗਾ। ਮੈਂ ਆਪੇ ਬਾਈ ਨੂੰ ਸਮਝਾ ਦੂੰਗੀ।
ਮੈਂ ਤਾਂ ਕੀ ਗੱਲ ਕਰਨੀ ਹੈ ਭੂਆ, ਜਦੋਂ ਘਰ 'ਚ ਇਹ ਹਾਲ ਰਿਹਾ ਨਾ, ਆਪੇ ਪਤਾ ਲੱਗ ਜਾਊਗਾ।
ਆਪੇ ਪਤਾ ਲੱਗ ਜੂ ਜਦੋਂ ਲੱਗਣਾ ਹੋਇਆ, ਪਰ ਤੂੰ ਨਾ ਦੱਸੀ ਕਿਸੇ ਕੋਲੇ, ਮੂੰਹ ਬੰਦ ਰੱਖੀ। ਹੁਣ ਜਾ ਕੇ ਤੂੰ ਚਾਹ ਬਣਾ ਲੈ।
ਠੀਕ ਆ ਭੂਆ, ਬਣਾਉਣੀ ਆ ਚਾਹ।
ਰੋਣ ਐਂ ਕਰ ਯਾਰ, ਮੇਰਾ ਨਾ ਸਿਰ ਦੁਬਾਰਾ ਦੁਖੀ ਜਾਂਦਾ ਹੈਗਾ, ਤੂੰ ਮੇਰੇ ਨਾਲ ਕੱਖ ਹੀ ਪਵਾ ਦੇ ਯਾਰ।
ਤੁਸੀਂ ਪੈ ਜਾਓ, ਮੈਂ ਆਪੇ ਪਾ ਆਉਂਗੀ।
ਉਹ ਨਾ, ਆਪਾਂ ਚੱਲਦੇ ਆਂ, ਮੈਂ ਮਸ਼ੀਨ ਤੇ ਕੁਤਰ ਦੂੰਗਾ, ਤੂੰ ਚਾਰ ਕੁ ਟੋਕਰੇ ਛੱਡ ਦੀ ਖੁਰਲੀ ਜਾ।
ਆ ਜਾਓ ਫਿਰ, ਮੈਂ ਹੋਰ ਵੀ ਕੰਮ ਕਰਨਾ ਹੈ।
ਚੱਲ ਯਾਰ।
ਨੀ ਤੂੰ ਕੀ ਮੱਸਿਆ ਨਹਾਉਣ ਜਾਣਾ ਤੀਗਾ, ਅੱਧੀ ਰਾਤ ਦੀ ਉੱਠੀ ਫਿਰਦੀ ਐ?
ਗਰਮੀ ਹੈ ਭੂਆ, ਧੁੱਪ ਚੜ ਜਾਂਦੀ ਹੈ, ਮੈਨੂੰ ਐ ਸੀ ਮੈਂ ਠੰਡੇ ਠੰਡੇ ਕੰਮ ਕਰਦੇ ਕਰੂੰ।
ਨਾ ਇੱਕ ਦਿਨ ਚ ਹੀ ਸੋਝੀ ਆ ਗਈ ਤੈਨੂੰ?
ਜੇ ਮੈਂ ਭੂਆ ਕੰਮ ਕਰਦੀ ਹਾਂ, ਮੈਂ ਫਿਰ ਵੀ ਮਾੜੀ ਵੱਜਦੀ ਹਾਂ, ਜੇ ਮੈਂ ਨਹੀਂ ਕਰਦੀ ਤਾਂ ਵੀ ਮਾੜੀ ਵੱਜਦੀ ਹਾਂ।
ਤੇਰੇ ਨਾਲ ਤਾਂ ਬੋਲਣਾ ਹੀ ਗੁਨਾਹ ਹੈਗਾ।
ਆਹੋ, ਮੈਂ ਤਾਂ ਬਾਹਲੀ ਵੀ ਮਾੜੀ ਆ। ਆਹ ਦੇਖ ਲਓ ਬਾਪੂ ਜੀ, ਅੱਜ ਮੈਂ ਜਲਦੀ ਉੱਠੀ, ਮੈਨੂੰ ਐ ਸੀ ਵੀ ਗਰਮੀ ਹੋ ਜਾਂਦੀ ਹੈ, ਮੈਂ ਜਲਦੀ ਜਲਦੀ ਕੰਮ ਕਰਦਾ। ਭੂਆ ਫਿਰ ਵੀ ਮੇਰੇ ਨਾਲ ਲੜੀ ਜਾਂਦੀ ਹੈ।
ਚੱਲ ਕੋਈ ਨਹੀਂ ਪੁੱਤ, ਤੂੰ ਘਬਰਾਈ ਨਾ, ਮੈਂ ਕਹਿ ਦੂੰ ਉਹਨੂੰ ਆਪੀ। ਤੂੰ ਆ ਗਲਾਸ ਲੈ ਜਾ, ਕਹਿ ਦੂੰ ਮੈਂ ਆਪੀ, ਕੋਈ ਗੱਲ ਨਹੀਂ।
ਆ ਲੋ ਜੀ ਚਾਹ।
ਭੂਆ ਨੂੰ ਕੀ ਹੋ ਰਿਹਾ ਸੀ? ਕਿਹਦੇ ਨਾਲ ਬੋਲੀ ਜਾਂਦੀ ਸਵੇਰੇ ਸਵੇਰੇ?
ਕਿਹਦੇ ਨਾਲ ਬੋਲਣਾ ਸੀ ਜੀ, ਉਹ ਫਿਰਦੀ ਆ ਸੁਮਨ ਤਿੰਨ ਵਜੇ ਦੀ ਭੌਂਕਦੀ, ਚਾਹ ਬਣਾਈ ਹੋਊ ਉਹਨੇ।
ਅੱਗੇ ਤਾਂ ਸਵੇਰ ਵਾਲੀ ਚਾਹ ਤੂੰ ਬਣਾਉਂਦੀ ਹੁੰਦੀ ਸੀਗੀ, ਅੱਜ ਉਹਨੇ ਕਿਵੇਂ ਬਣਾਤੀ ਸਾਰਿਆਂ ਦੀ ਚਾਹ?
ਪਤਾ ਨਹੀਂ ਜੀ, ਗੱਲ ਤਾਂ ਕੀ ਹੈਗੀ, ਜਦੋਂ ਦਾ ਬਾਪੂ ਨੂੰ ਮਗਰ ਲਾਇਆ ਨਾ, ਉਹਦੀ ਉੱਡੀ ਫਿਰਦੀ ਹੈ ਤਾਂ।
ਇੱਕ ਦਿਨ 'ਚ ਤਾਂ ਨਹੀਂ ਯਾਰ ਕੋਈ ਮਗਰ ਲੱਗ ਸਕਦਾ, ਪਾਪਾ ਵੀ ਪੂਰੀ ਗੱਲ ਸਮਝਦੇ ਨੇ। ਮੈਨੂੰ ਤਾਂ ਉਹ ਗੱਲ ਦੀ ਸਮਝ ਨਹੀਂ ਆਉਂਦੀ, ਚੱਕਰ ਕੀ ਹੈ?
ਇਹ ਨਿਆਣੀ ਹੈ ਜੀ, ਬਾਪੂ ਨੇ ਲਾਲਚ ਦੇਤਾ ਹੋਊ ਆਪਦੀ ਜ਼ਮੀਨ ਦਾ, ਮੈਂ ਆਪਦਾ ਹਿੱਸਾ ਭਾਈ ਤੈਨੂੰ ਦੇ ਦੂੰਗਾ, ਤਾਂ ਕਰਕੇ ਬਾਪੂ ਦੇ ਮਗਰ ਸੇਵਾ ਕਰਦੀ ਫਿਰਦੀ ਹੈ ਇਹ।
ਜਾ ਯਾਰ, ਐਵੇਂ ਨਾ ਹੋਰ ਕਿਸੇ ਕੋਲੇ ਭਕਾਈ ਮਾਰਦੀ, ਹਲੇ ਕੋਈ ਅੱਡ ਨਹੀਂ ਹੋਏ, ਲੈਣਾ ਨਹੀਂ ਦੇਣਾ, ਪਹਿਲੀ ਤੁਸੀਂ ਹਿੱਸਿਆਂ ਦੀਆਂ ਗੱਲਾਂ ਕਰਨ ਲੱਗ ਗਏ।
ਫਿਰ ਤੁਸੀਂ ਦੱਸੋ ਜੀ, ਹੋਰ ਕੀ ਗੱਲ ਹੈਗੀ?
ਅੱਜ ਕੱਲ੍ਹ ਆ ਬਥੇਰੇ ਬਾਬੇ ਫਿਰਦੇ ਆ ਜਿਹੜੇ ਧਾਗੇ ਤਵੀਤ ਕਰਦੇ ਆ, ਉਹੀ ਨਾ ਕੋਈ ਧਾਗਾ ਤਵੀਤ ਕਰਾਤਾ ਹੋਵੇ।
ਐ ਤਾਂ ਤਾਗੇ ਤਵੀਤ ਕਰਾ ਕੇ ਨਾ ਹਰੇਕ ਨੂੰ ਕੋਈ ਨਾ ਕੋਈ ਮਾਂਗਰ ਲਾ ਲੇ। ਇਹ ਜਿਹੜੇ ਤਾਗੇ ਤਵੀਤ ਨੇ, ਇਹ ਤਾਂ ਬੇਕੂਫ ਲੋਕਾਂ ਖਾਤਰ ਹੁੰਦੇ ਨੇ, ਇਹੋ ਜਿਹੀਆਂ ਗੱਲਾਂ ਥੋੜੀ ਹੁੰਦੀਆਂ ਹੁੰਦੀਆਂ ਨੇ।
ਹੁਣ ਤਾਂ ਤੂੰ ਮੇਰੀ ਹਰੇਕ ਗੱਲ ਦਾ ਜਵਾਬ ਦੇਈ ਜਾਨੀ ਹੈ, ਫੇਰ ਵੀ ਮੰਨੇਗੀ ਜਦੋਂ ਕੱਲ ਨੂੰ ਕੋਈ ਗੱਲ ਹੋਗੀ।
ਆਪਾਂ ਨੂੰ ਕੀ ਕੋਈ ਘਾਟ ਹੈਗਾ? ਆਪਣੇ ਕੋਲੇ ਨੌਕਰੀ ਹੈਗੀ ਐ, ਜੇ ਆਪਾਂ ਨੂੰ ਅੱਡ ਵੀ ਕਰ ਦਿੱਤਾ। ਤੁਸੀਂ ਮੈਨੂੰ ਆਹ ਗਲਾਸ ਫੜਾਓ, ਮੈਂ ਜਾ ਕੇ ਭਾਂਡੇ ਮਾਂਜਣੇ ਨੇਗੇ, ਫਿਰ ਰੋਟੀ ਰੂਟੀ ਕਰ ਪਕਾਉਣੀ ਹੈ।
ਬਈ ਇੰਨੀ ਕਾਲੀ ਜੀ ਨਾਲ ਕਿੱਥੇ ਜਾਣਾਗਾ?
ਐਂ ਬਣ ਕੇ ਰਿਹਾ ਕਰੋ ਬਾਪੂ ਜੀ, ਸੋਹਣੇ ਲੱਗਦੇ ਹੋ। ਅੱਗੇ ਨਹੀਂ ਮੈਲੇ ਜਿਹੇ ਕੱਪੜੇ ਪਾ ਕੇ ਫਿਰਦੇ ਰਹਿੰਦੇ ਸੀਗੇ।
ਤੂੰ ਐਂ ਕਰ, ਬਾਪੂ ਨੂੰ ਨਾ ਸ਼ਿੰਗਾਰ ਕੇ ਮੇਲੇ ਤੇ ਲੈ ਜਾ।
ਲੈ ਸੋਡਾ ਦੀ ਹੱਦ ਹੈ ਭੂਆ ਜਮਾਂ ਹੀ, ਦੋ ਪੁੱਤ ਨੇ ਬਾਪੂ ਦੇ ਜਵਾਨ, ਐਵੇਂ ਮੈਲੇ ਕੱਪੜੇ ਪਾਏ ਹੋਏ ਸੋਹਣੇ ਲੱਗਦੇ ਆ?
ਜ਼ਿਮੀਂਦਾਰ ਨਾ ਐਂ ਬਣ ਕੇ ਰਹਿੰਦੇ ਹੁੰਦੇ ਨੇ।
ਐਵੇਂ ਕੁਛ ਇੰਦਰੇ ਤੜਕੀ ਰੌਲਾ ਪਾਈ ਜਾਂਦੀ ਹੈਗੀ। ਬੰਦਾ ਨਹਾ ਲੇ ਤੜਕੀ ਵਧੀਆ ਹੁੰਦਾ ਹੈ, ਤੰਦਰੁਸਤ ਰਹਿੰਦਾ ਹੈਗਾ। ਹੁਣ ਅੰਬਰ ਦੀ ਮੰਮੀ ਸੀਗੀ, ਮੈਨੂੰ ਤੜਕੀ ਪਾਣੀ ਪਾ ਦਿੰਦੀ ਸੀਗੀ, ਮੀਂਹ ਹੋਵੇ ਕਣੀ ਹੋਵੇ, ਮੈਨੂੰ ਫੇਰ ਖੇਤ ਜਾਣ ਦਿੰਦੀ ਸੀ ਉਹ।
ਉਹ ਤੇਰੀ ਘਰ ਵਾਲੀ ਦੀ ਬਾਈ, ਨੂੰਹਾਂ ਤੋਂ ਇਸਨੇ ਵਿਸਨੇ ਨਹੀਂ ਕਰਾਈਂਦੇ ਹੁੰਦੇ।
ਸ਼ਿੰਦਰੇ, ਤੇਰਾ ਦਿਮਾਗ ਟਿਕਾਣੇ ਐ? ਧੀਆਂ ਪਿਓ ਦੀ ਟੌਰ ਨਹੀਂ ਕਢਾ ਸਕਦੀਆਂ? ਧੀਆਂ ਪਿਓ ਨੂੰ ਸੰਭਾਲ ਨਹੀਂ ਸਕਦੀਆਂ?
ਕਿਉਂ ਭਾਈ, ਇੰਨਾ ਗਰਮ ਜਿਹਾ ਹੋ ਰਿਹਾਗਾ?
ਜਦੋਂ ਬੰਦਾ ਜਨਾਨੀਆਂ ਦੇ ਹੱਥ ਤੇ ਚੜ ਜੇ ਨਾ, ਉਦੋਂ ਐਵੇਂ ਜਿਵੇਂ ਹੁੰਦਾ ਭੈਣੇ।
ਚੱਜ ਨਾਲ ਬੋਲ, ਉਹਦੇ ਕੰਨ 'ਚ ਕੀ ਕਹਿਣੀ ਹੈਗੀ? ਤੜਕੀ ਬੰਦੇ ਦਾ ਉੱਠਦੇ ਦਾ ਦਿਮਾਗ ਖਰਾਬ ਕਰ ਦਿੰਦੇ ਨੇ।
ਕੀ ਹੋ ਗਿਆ? ਕਿਉਂ ਰੌਲਾ ਪਾਇਆ ਸਾਰੇ ਟੱਬਰ ਨੇ?
ਰੌਲਾ ਮੈਂ ਨਹੀਂ ਪਾਇਆ, ਰੌਲਾ ਤੁਸੀਂ ਪਾਇਆ, ਜਿਹੜਾ ਤੁਸੀਂ ਆਹ ਕੁੜੀ ਨੂੰ ਬੁਲਾਉਂਦੇ ਨਹੀਂ ਹੈਗੇ ਸਾਰੇ ਜਣੇ।
ਬਾਈ ਚੁੱਪ ਕਰ। ਵੀਰਪਾਲ, ਮੈਂ ਤਾਂ ਆਟਾ ਲੈਣ ਆਈ ਸੀ, ਦੋ ਕੁ ਕਿਲੋ ਆਟਾ ਦੇ ਦੇ, ਸਾਡਾ ਨਾ ਚੱਕੀ ਤੇ ਡਿੱਗਿਆ ਪਿਆਗਾ, ਆ ਲਾਈਟ ਕਰਕੇ ਨਾ ਆਟਾ ਨਹੀਂ ਪੀ ਹੈਗਾ।
ਜੇ ਕੋਈ ਗੱਲ ਆ ਤਾਂ ਦੱਸੋ ਯਾਰ, ਕਿਉਂ ਐਵੇਂ ਬੇਮਤਲਬੀਆਂ ਗੱਲਾਂ ਕਰੀ ਜਾਂਦੇ ਹੋ?
ਅੱਛਾ, ਤੁਸੀਂ ਬਾਹਲੇ ਸਿਆਣੇ ਹੋ, ਹੋਰ ਤਾਂ ਸਾਰੇ ਕੰਮ ਲਈ ਤੁਰੇ ਫਿਰਦੇ ਨੇ।
ਬਾਪੂ ਜੀ, ਸੋਨੂੰ ਵੀ ਪਤਾ ਹੈ, ਸੰਭਾਲ ਤਾਂ ਅਸੀਂ ਕਰਨੀ ਹੈ ਤੁਹਾਡੀ।
ਕਿਉਂ ਅਸੀਂ ਸੰਭਾਲ ਨਹੀਂ ਸਕਦੇ? ਅਸੀਂ ਕੁਛ ਲੱਗਦੇ ਨਹੀਂ ਬਾਪੂ ਜੀ ਦੇ? ਕਮਰ ਦਾ ਮੇਲੇ ਚ ਰੁਲਦਾ ਫੜਿਆ ਸੀਗਾ।
ਕੁੜੇ ਸੁਮਣਾ, ਤੇਰੀ ਸੱਸ ਤਾਂ ਕਿਸੇ ਨਾਲ ਨਹੀਂ ਲੜੀ, ਨਾ ਤਾਂ ਘਰੇ ਨਾ ਬਾਹਰ। ਤੁਸੀਂ ਵੀ ਆਪਦੀ ਸੱਸ ਵਰਗੀਆਂ ਬਣ ਕੇ ਦਿਖਾਓ, ਦੇਖੀ ਤੁਹਾਡਾ ਘਰ ਤਰੱਕੀ ਕਰਦਾ।
ਕੌਣ ਸਮਝਾਵੇ ਭੈਣੇ ਇਹਨਾਂ ਨੂੰ? ਜੇ ਕੋਈ ਚੀਜ਼ ਹੋਵੇ ਇਹੀ ਜੀ ਘੋਲਣ ਵਾਲੀ, ਮੈਂ ਇਹਨਾਂ ਦੇ ਸਿਰ 'ਚ ਪਾ ਦਾਂ।
ਭੂਆ ਤੁਸੀਂ ਸੁਣਿਆ ਹੀ ਹੈ, ਜੇ ਦੋ ਨੂੰਹਾਂ ਹੋਣ ਤਾਂ ਬਰਾਬਰ ਰੱਖਣਾ ਚਾਹੀਦਾਗਾ। ਤੁਸੀਂ ਮੇਰੀ ਹਰ ਗੱਲ ਕੱਟ ਦਿਓ, ਇਹਨਾਂ ਦੀ ਗੱਲ ਹਰ ਪ੍ਰਵਾਨ ਕਰ ਦਿਓਗੇ।
ਸੁਮਨ, ਮੈਂ ਕੀ ਮਾੜੀਆਂ ਗੱਲਾਂ ਕਰਦੀਆਂ? ਮੈਂ ਤਾਂ ਘਰ ਬੰਨ ਕੇ ਦਿਖਾਤਾ।
ਮੈਂ ਕੀ ਉਜਾੜਤਾ ਜਿਹੜਾ ਤੁਸੀਂ ਬੰਨਿਆ ਹੈਗਾ?
ਨਾ ਹੁਣ ਉਜੜੂ ਗਈ, ਜਦੋਂ ਪਰਿਵਾਰ ਦੇ ਇੱਕ ਮੈਂਬਰ ਨੂੰ ਹੱਥ ਤੇ ਚੜਾ ਰੱਖਿਆ ਹੈਗਾ।
ਨਾ ਤੂੰ ਨਹੀਂ ਚੜਾਇਆ ਹੱਥੀਂ, ਹਰੇਕ ਰਿਸ਼ਤੇਦਾਰ, ਹਰੇਕ ਆਂਢ ਗੁਆਂਢ ਵੀਰਪਾਲ ਵੀਰਪਾਲ ਕਰਦਾਗਾ, ਮੈਂ ਕੀ ਨਿਕਲ ਕੇ ਆਈ ਆ?
ਬੇ ਤੂੰ ਵੀ ਕੁਛ ਬੋਲ ਪਾ, ਕਹੀਂ ਝੁੱਡੂ ਬਣਿਆ ਖੜਾ ਰਹੇਗਾ ਤੂੰ।
ਮੈਂ ਤਾਂ ਭੂਆ ਕੀ ਬੋਲਾਂ, ਸਾਨੂੰ ਤਾਂ ਅੱਡ ਕਰ ਦੋ।
ਲੈ ਜਾ ਤੀਜਾ ਹਿੱਸਾ, ਅੱਡ ਹੋ ਜਾ।
ਤੀਜਾ ਹਿੱਸਾ ਕਿਉਂ? ਮੈਂ ਤਾਂ ਦੂਜਾ ਹਿੱਸਾ ਲੈ ਕੇ ਜਾਊਂਗਾ।
ਅੱਧ ਕਿਵੇਂ? ਤੀਜਾ ਹਿੱਸਾ ਦੇਵਾਂਗੇ। ਪਿਓ ਬੈਠਾ ਹੈਗਾ, ਭੂਆ ਬੈਠੀ ਹੈ ਇੱਥੇ, ਇਹਨੇ ਵੀ ਅੱਧੀ ਉਮਰ ਉਰੇ ਕੱਢਤੀ।
ਨਾ ਭੂਆ ਦਾ ਹਿੱਸਾ ਉਹ ਕਿਵੇਂ ਬਣਦਾ ਹੈ?
ਨਾ ਦਿਓ ਭਾਈ, ਮੈਂ ਕਿਹੜਾ ਤੁਹਾਡੇ ਹਿੱਸੇ ਮੰਗਦੀ ਹੈਗੀ।
ਕਾਹਲ ਨਾ ਕਰੋ ਭਾਈ, ਤੱਤੇ ਘਾਹ ਚ ਨਾ ਫੈਸਲੇ ਗਲਤ ਹੋ ਜਾਂਦੇ ਆ।
ਬਲਜੀਤ, ਐ ਇਕੱਠ ਥੋੜੀ ਨਿਭਦੇ ਹੁੰਦੇ ਨੇ, ਜੇ ਕੋਈ ਚੀਜ਼ ਲਿਆਇਆ ਕੋਈ ਦੂਜਾ ਬੰਦਾ ਖੁਸ਼ੀ ਨਾ ਮਨਾਵੇ।
ਇਹ ਤਾਂ ਹੈ ਭੈਣੇ।
ਮੇਰਾ ਇੰਨਾ ਕੀਤਾ ਕਰਾਇਆ ਨਾ ਨੇਫਲ ਗਿਆ, ਸਾਰੀ ਤਨਖਾਹ ਮੈਂ ਘਰੇ ਫੜਾਉਂਦੀ ਸੀ।
ਭਾਈ ਤੈਨੂੰ ਇੱਥੇ ਪੜ੍ਹਾ ਕੇ ਫੇਰ ਨੌਕਰੀ ਤੇ ਲਵਾਇਆ, ਕਿਉਂ ਮੂੰਹ ਖਲਾਉਣੀ ਹੈ ਮੇਰਾ?
ਬਾਪੂ, ਤੇਰਾ ਕੀ ਹੱਕ ਬਣਦਾਗਾ ਇਹਨੂੰ ਇੰਨੇ ਮਿਹਣੇ ਦੇਣ ਦਾ?
ਬਾਪੂ, ਜੇ ਮੇਰੇ ਪੇਕੀ ਇੰਨੇ ਗਰੀਬ ਸੀ, ਤੁਸੀਂ ਰਿਸ਼ਤਾ ਕਿਉਂ ਲਿਆ ਮੇਰਾ?
ਭਾਈ, ਇੰਨੀ ਕਾਹਲੀ ਨਾ ਕਰੋ, ਰਿਸ਼ਤੇਦਾਰ ਬੁਲਾ ਲਓ।
ਇਹ ਤਾਂ ਚਾਚੀ ਇੱਕ ਨਾ ਇੱਕ ਦਿਨ ਹੋਣਾ ਹੀ ਸੀ, ਤੁਹਾਨੂੰ ਵੀ ਪਤਾ ਹੀ ਹੈ।
ਮੈਨੂੰ ਤਾਂ ਕੀ ਪਤਾ ਭਾਈ, ਸਾਰਾ ਪਿੰਡ ਕਹਿੰਦਾਗਾ ਇਹਨਾਂ ਦੇ ਬੰਦਿਆਂ ਨੇ ਨਾ ਬਹੁਤ ਤਰੱਕੀ ਕੀਤੀ ਆ।
ਇਹੋ ਜਿਹੀ ਤਰੱਕੀ ਤੋਂ ਕੀ ਲੈਣਾ ਚਾਚੀ, ਜਦ ਘਰੇ ਬੰਦੇ ਦੀ ਇੱਜ਼ਤ ਹੀ ਨਾ ਹੋਵੇ।
ਉਹ ਮੈਂ ਕਦੋਂ ਦਾ ਦੇਖੀ ਜਾਂਦਾ, ਤੁਸੀਂ ਆਹ ਕੁੜੀ ਨੂੰ ਤੰਗ ਕਰਦੇ ਹੋਗੇ। ਆ ਸ਼ਿੰਦਰ ਤੇ ਵੀਰਪਾਲ ਰਲ ਕੇ, ਤੂੰ ਵੀ ਇਹਨਾਂ 'ਚ ਬੁੜੀ ਬਣਿਆ ਫਿਰਦਾ ਹੈ।
ਬਾਪੂ, ਬੁੜੀ ਮੈਂ ਨਹੀਂ ਬਣਾ, ਸਾਰੇ ਸਿਆਪਾਂ ਹੀ ਜੜ ਤਾਂ ਤੂੰ ਐ, ਤੈਨੂੰ ਮੈਂ ਕਰਦਾ ਲੋਟ।
ਨਹੀਂ ਹੁਣ ਖੁਸ਼ ਐ? ਲੜਾ ਕੇ ਮਰਵਾਤੇ ਬੰਦੇ।
ਮੈਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ ਭੂਆ, ਆਪਦੀ ਜ਼ਬਾਨ ਬੱਸ 'ਚ ਰੱਖੋ ਤੁਸੀਂ।
ਛਿੰਦਰੇ, ਭਾਂਡੇ ਟਿੰਡੇ ਇਹਨਾਂ ਦੇ ਵੰਡ ਦੇ, ਕਿਤੇ ਹੋਰ ਨਾ ਕੋਈ ਵਾਧਾ ਵਾਜੇ।
ਹੁਣ ਮੇਰੀ ਗੱਲ ਸੁਣ, ਤੂੰ ਵੀ ਖੜ ਜਾ, ਭਾਂਡੇ ਵੰਡਾ ਕੇ ਜਾਈ।
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਤੂੰ ਵੱਡਾਂਗਾ, ਆਪਦੇ ਭਾਂਡੇ ਵੰਡ ਲੂ, ਕਿਤੇ ਹੋਰ ਨਾ ਸਿਆਪਾ ਪੈ ਜੇ।
ਚਾਚੀ, ਐ ਕਿਵੇਂ ਭਾਂਡੇ ਵੰਡ ਲਈਏ? ਚਾਰ ਰਿਸ਼ਤੇਦਾਰਾਂ ਨੂੰ ਤਾਂ ਬੁਲਾ ਲਈਏ।
ਭਾਈ, ਕਿਹੜੀਆਂ ਥੋੜੀਆਂ ਚੀਜ਼ਾਂ ਨੇਗੀਆਂ, ਤੁਹਾਨੂੰ ਪਤਾ ਹੀ ਹੈਗਾ, ਕਿਉਂ ਰਿਸ਼ਤੇਦਾਰਾਂ 'ਚ ਜਲੂਸ ਕੱਢ ਦਿਓਗੇ?
ਹੋਰ ਹੁਣ ਜੀ ਵੰਡ ਕੇ ਭਾਂਡੇ ਪਰੇ ਕਰੋ, ਨਿੱਤ ਦਾ ਕਲੇਸ਼ ਨਿਬੜੂਗਾ।
ਅਵਤਾਰ ਬਾਈ, ਵੰਡ ਲੈ ਭਾਂਡੇ, ਇਹ ਤਾਂ ਕੋਈ ਹੋਰ ਨੁਕਸਾਨ ਕਰਾ ਦੂਗੀ, ਬਹੁਤ ਖਰਾਬ ਕੁੜੀ ਹੈ ਇਹ।
ਤੂੰ ਪੁੱਤ ਫਿਕਰ ਨਾ ਕਰੀ, ਮੈਂ ਤੇਰੇ ਨਾਲ ਆ। ਇਹ ਵੀ ਅਵਤਾਰ ਕਿਹੜਾ ਲੜਦਾ ਸੀਗਾ ਆਪਣੇ ਨਾਲ, ਇਹ ਆਪਾਂ ਨੂੰ ਕਿਵੇਂ ਹੱਥ ਪਾ ਲੈਂਦਾ? ਇਹ ਤਾਂ ਬੁੜੀਆਂ ਦੀ ਚੱਕ 'ਚ ਆ ਗਿਆ।
ਹਲੋ ਬਾਪੂ ਜੀ ਪਾਣੀ। ਅੱਜ ਹੀ ਵੰਡ ਦਿਓ ਬਾਪੂ ਜੀ ਭਾਂਡੇ, ਤੇ ਤੁਸੀਂ ਸਾਡੇ ਨਾਲ ਰਹੋਗੇ?
ਹਾਂ ਭਾਈ, ਮੈਂ ਕਿੱਧਰ ਜਾਣਾ, ਮੈਂ ਤੁਹਾਡੇ ਨਾਲ ਹੀ ਆ। ਚਲੋ ਆਪਾਂ ਚਲੋ ਚੱਲੀਏ। ਲੈ ਭਾਈ, ਹੋਰ ਸਾਰਾ ਕੁਝ ਵੰਡਿਆ ਗਿਆ, ਭਾਂਡਾ ਠੀਕਰ, ਜ਼ਮੀਨ ਦੇ ਤਿੰਨ ਹਿੱਸੇ ਹੋਣਗੇ, ਮੈਂ ਇਹਨਾਂ ਨਾਲ ਆ, ਠੀਕ ਹੈ? ਤੇ ਜਿਹੜਾ ਕਰਜ਼ਾ ਗਾ ਉਹ ਅੱਧੋ ਅੱਧੀ ਦੋਨੇ ਜਾਣੇ ਦੇਣੇ ਆ ਤੁਸੀਂ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਸਾਡੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਸਾਨੂੰ ਨਾ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਹੁਣ ਹੈ ਕਮੈਂਟਾਂ ਦੀ ਵਾਰੀ।
ਬਿੱਟੂ ਬਰਾੜ ਬੱਲੂਆਣਾ, ਜਸਵਿੰਦਰ ਕੌਰ ਸਿੱਧੂ, ਸੰਗੀਤ ਸਿੰਘ, ਕੁਲਦੀਪ ਸਿੰਘ, ਰਮਨਦੀਪ ਚਹਿਲ, ਕਿਰਨਜੀਤ ਝਨੀਰ, ਮਲਕੀਤ ਸਿੰਘ ਚੈਨੇਵਾਲਾ, ਬਲਜੀਤ ਸਿੰਘ, ਹਰਪਾਲ ਕੌਰ, ਗਗਨ ਸਿੱਧੂ, ਮਨਦੀਪ ਕੌਰ, ਮੋਹਦੀਪ ਗਰਚਾ, ਜੋਗਿੰਦਰ ਕੌਰ, ਪਵਨ ਕੁਮਾਰ, ਕਿਰਨ ਰਾਣੀ, ਪ੍ਰਦੀਪ ਬਰਾੜ, ਚਰਨਜੀਤ ਚੀਮਾ, ਗੁਰਿੰਦਰ ਜੋਸ਼ੀ। ਇਹਨਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਸੀ। ਤੁਸੀਂ ਵੀ ਅੱਗੇ ਕਮੈਂਟ ਕਰਿਆ ਕਰੋ, ਤੁਹਾਡੇ ਨਾਮ ਵੀ ਅਸੀਂ ਬੋਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।